ਜਾਇਜ਼ਾ ਲਿਆ ਬਸ।
ਨਹੀਂ, ਬਸ ਲੰਗਰ ਚੱਲਦਾ, ਚਾਹ ਪਾਣੀ।
ਅੱਜ ਜ- ਅਸੀਂ ਇੱਥੇ ਆਏ ਹਾਂ ਕਿਉਂਕਿ ਸਾਨੂੰ ਪਤਾ ਲੱਗਿਆ ਸੀਗਾ ਕਿ ਇੱਥੇ ਪ੍ਰੋਬਲਮ ਆ ਰਹੀ ਹੈ ਔਰ ਅ, ਪੰਜ ਪਿੰਡਾਂ 'ਚ ਪ੍ਰੋਬਲਮ ਆਊਗੀ ਜੇ ਪਾਣੀ ਉੱਪਰ ਆ ਗਿਆ ਔਰ ਇੱਥੇ ਬੰਦ ਦੀ ਇਸ਼ੂ ਹੈਗੀ ਹੈ। ਅਸੀਂ ਗੱਲ ਕੀਤੀ ਹੈ ਹੁਣੀ, ਦੇਖਦੇ ਹਾਂ ਸ਼ਾਮ ਤੱਕ ਕੀ ਹੁੰਦਾ ਹੈਗਾ। ਔਰ ਅ, ਹੁਣ ਮੈਂ ਘਨੌਰ ਜਾਣਾ ਹੈ, ਉੱਥੇ ਪਾਣੀ ਬੜਾ ਆਇਆ ਹੋਇਆ ਪਿੰਡਾਂ 'ਚ ਔਰ ਅ, ਮ, ਤੁਹਾਡਾ ਜਿਹੜਾ ਮਸਲਾ ਇੱਥੇ ਪੂਰੀ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਇਸ ਨੂੰ ਕਰਵਾਈਏ।
ਠੀਕ ਹੈ ਜੀ।
ਥੋੜੀ ਕੰਡੀਸ਼ਨ ਜ਼ਿਆਦਾ ਕ੍ਰਿਟੀਕਲ ਹੈ ਤੇ ਜਿਵੇਂ ਟਰੈਕਟਰਾਂ ਤੇ ਸੇਵਾ ਕਰਦੇ ਪਏ ਨੇ ਜੀ, ਉਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੈ ਜੀ।
ਕਿੰਨੀ ਟੀਮ ਆਈ ਹੈ ਜੀ ਤੁਹਾਡੀ?
ਸਾਡੀ ਟੀਮ ਦੇ ਅੱਜ ਘੱਟੋ ਘੱਟ ਗਿਆਰਾਂ ਮੈਂਬਰ ਆਏ ਨੇ।
ਗਿਆਰਾਂ ਮੈਂਬਰ ਦੇਖਿਆ ਹੁਣ ਤੁਸੀਂ ਕਿੱਦਾਂ ਦੀ ਸਥਿਤੀ ਹੈ ਇੱਧਰ?
ਸਥਿਤੀ ਹੁਣ ਦੇਖ ਰਹੇ ਹਾਂ ਜੀ, ਨਾਜ਼ੁਕ ਸਥਿਤੀ ਹੈ ਜੀ।
ਕੀ ਕੀ ਸਮੱਗਰੀ ਲੈ ਕੇ ਆਂਦੇ ਤੁਸੀਂ ਇੱਧਰ ਲੋਕਾਂ ਵਾਸਤੇ?
ਅਸੀਂ ਫਿਲਹਾਲ ਤੇ ਡੀਜ਼ਲ ਵਾਸਤੇ ਆਏ ਹਾਂ ਜੀ, ਕੈਸ਼ ਵਾਸਤੇ ਆਏ ਹਾਂ ਵੀ ਜਿਵੇਂ ਟਰੈਕਟਰ ਚੱਲਦੇ ਪਏ ਨੇ ਜੀ ਉਰੇ, ਉਹ ਟਰੈਕਟਰਾਂ ਵਾਸਤੇ ਆਪਾਂ ਡੀਜ਼ਲ ਦੇ ਪ੍ਰਬੰਧ ਕਰ ਰਹੇ ਹਾਂ।
ਹਾਂਜੀ ਸਰਦਾਰ ਜੀ, ਕੀ ਕਹੋਗੇ, ਇੱਧਰ ਹੜ੍ਹ ਦੀ ਸਥਿਤੀ ਵੀ ਬਣੀ ਹੋਈ ਹੈ ਤੇ ਮਤਲਬ ਕੀ ਮੁੱਦਾ ਪੱਖਿਆ ਹੋਇਆ ਇੱਧਰ ਜਿਹੜਾ ਬੰਨ ਨੂੰ ਲੈ ਕੇ?
ਮੁੱਦਾ ਭਖਿਆ ਬੇਟੇ, ਇੱਥੇ ਜਦੋਂ ਹਾਈਵੇ ਬਣਿਆ ਨਾ, ਜਿੰਨਾ ਪ- ਜਿਹੜਾ ਪੁਲ ਦੀ ਖੁਦਾਈ ਕੀਤੀ, ਪੁਲ ਬਣਾਇਆ ਹੈ, ਜਿਹੜਾ ਪੁਲ ਦੇ ਥੱਲੇ ਸਾਡੇ ਖਤਾਨ ਸੀ ਤੇ ਸਾਡਾ ਬੰਨ ਸੀ ਦਰਿਆ ਦਾ ਜਿਹੜਾ ਸੌ ਸਾਲ ਪੁਰਾਣਾ ਸੀ, ਇਹਨਾਂ ਨੇ ਸਾਤੋਂ ਚੋਰੀ ਉਹਦੀ ਮਿੱਟੀ ਵੀ ਇਹਨਾਂ ਨੇ ਮੈਨ ਕਰਕੇ ਪੱਚੀ ਤੋਂ ਤੀਹ ਫੁੱਟ ਡੂੰਘੀ ਤੇ ਇਹਨਾਂ ਨੇ ਉਹਦੇ ਹਾਈਵੇ ਦੇ ਉੱਤੇ ਪਾ ਲਈ ਆ। ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਆ ਕੇ ਸੰਘਰਸ਼ ਕੀਤਾ ਬਥੇਰਾ, ਤੇ ਅੱਜ ਕਰਦੇ ਕੱਲ੍ਹ ਸਾਨੂੰ ਇਹਨਾਂ ਨੇ ਡਾਹਣ ਦਿੱਤੀ। ਹੁਣ ਸਾਡਾ ਦੋ ਤਿੰਨ ਵੀ ਐਸਡੀਐਮ ਵਿੱਚ ਪਿਆ ਹੈ, ਪ੍ਰਸ਼ਾਸਨ ਪਿਆ ਗੱਲ ਕਰਾਉਂਦਾ ਹੈ, ਜਿਹੜੀ ਗੱਲ ਕਰਾਉਂਦਾ ਉਹ ਤੋਂ ਹੀ ਮੁੱਕਰ ਜਾਂਦੇ, ਜਿਹੜੀ ਗੱਲ ਕਰਾਉਂਦਾ ਮੁੱਕਰ ਜਾਂਦੇ। ਇਹ ਅੱਜ ਵੀ ਸਾਡਾ ਧਰਨਾ ਲੱਗਾ, ਸਾਨੂੰ ਅੱਜ ਇੱਕ ਮਹੀਨਾ ਹੋ ਗਿਆ ਧਰਨਾ ਲੱਗੇ ਨੂੰ। ਸਾਨੂੰ ਇਹ ਫੁੱਦੂ ਬਣਾਉਂਦੇ ਸਾਰੇ ਪਿੰਡਾਂ ਨੂੰ। ਅਸੀਂ ਆਪਦਾ ਖਰਚਾ ਕਰਦੇ ਹਾਂ ਇੱਥੇ, ਸਾਰਾ ਕੁਝ ਕਰਦੇ ਹਾਂ। ਕੋਈ
ਅੱਜ ਇੱਥੇ ਮਹਾਰਾਣੀ ਪ੍ਰਨੀਤ ਕੌਰ ਦੀ ਲੜਕੀ ਬੀਬਾ ਜੈ ਇੰਦਰ ਕੌਰ ਆਈ ਹੈ।
ਹਾਂਜੀ।
ਉਹਨਾਂ ਵੱਲੋਂ ਕੀ ਭਰੋਸਾ ਦਵਾਇਆ?
ਉਹਨਾਂ ਵੱਲੋਂ ਭਰੋਸਾ ਦਵਾਇਆ ਗਿਆ ਕਿ ਮੈਂ ਤੁਹਾਡਾ ਇਹ ਕੰਮ ਜਿਹੜਾ ਜੁੰਮੇ ਲਿਆ ਨਾ, ਇਹ ਕੰਮ ਕਰਾਵਾਂਗੇ।
ਇੱਕ ਫੋਨ ਵੀ ਕੀਤਾ ਉਹਨਾਂ ਨੇ।
ਇੱਕ ਫੋਨ ਸੈਂਟਰ ਤੋਂ ਫੋਨ ਕੀਤਾ, ਗਡਕਰੀ ਸਾਹਿਬ ਨੂੰ ਫੋਨ ਕੀਤਾ।
ਠੀਕ ਹੈ।
ਸਾਨੂੰ ਇੱਥੇ ਭਰੋਸਾ ਹੈ ਇਹਨਾਂ ਤੇ ਅੱਗੇ ਪਹੁੰਚ ਕਰਨਗੇ। ਇਹ ਕੰਮ ਵੀ ਕੇਂਦਰ ਦਾ ਹੀ ਆ, ਇਹਨਾਂ ਦੇ ਹੱਥ ਵੀ ਕੇਂਦਰ ਨਾਲ ਜੁੜੇ ਆ। ਸਾਨੂੰ ਅੱਜ ਪੂਰੀ ਆਸਬੰਦੀ ਕਿ ਇਹ ਸਾਡਾ ਕੰਮ ਜਿਹੜਾ ਸਿਰੇ ਲਾਉਣਗੇ।
ਠੀਕ।
ਹਾਂਜੀ, ਸਾਨੂੰ ਪੂਰਾ ਭਰੋਸਾ ਜੀ ਇਹਨਾਂ ਤੇ। ਹਾਂਜੀ।